ਮੇਰਾ ਨਾਮ ਮਨਪ੍ਰੀਤ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਬਲਾਕ ਪ੍ਰਧਾਨ ਆ ਰਾਏਕੋਟ ਤੋਂ।
ਜਿਹੜੇ ਭਾਰਤ ਬੰਦ ਦੇ ਲਈ ਆਪਾਂ ਰਾਏਕੋਟ ਦੇ ਜਗਰਾਉਂ ਬਰਨਾਲਾ ਚੌਂਕ 'ਚ ਧਰਨਾ ਲਾਇਆ, ਕੀ ਕਹਿਣਾ ਤੁਹਾਡਾ?
ਇਹ ਜੀ ਜਿੱਦਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲਜ ਸੀਗੀ, ਅੱਜ 16 ਫਰਵਰੀ ਦੇ ਜਿਹੜਾ ਧਰਨਾ ਸੀਗਾ, ਉਹਨੂੰ ਜਿੱਦਾਂ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੀਗਾ ਕਿ ਹਰ ਜਿਹੜਾ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਤੁਸੀਂ ਜੇ ਟ੍ਰੇਡ ਯੂਨੀਅਨ ਨਾਲ ਮਿਲ ਕੇ ਜਿਹੜਾ ਧਰਨਾ ਲਗਾਉਣ ਲਈ ਕਿਹਾ ਗਿਆ ਸੀ, ਅੱਜ ਉਹਨੂੰ ਫੁੱਲ ਚੜਾਉਂਦੇ ਹੋਏ ਰਾਏਕੋਟ ਦੇ ਵਿੱਚ ਜਿਹੜਾ ਇੱਕ ਵੱਡਾ ਧਰਨਾ ਲਗਾਇਆ ਗਿਆ ਵਾ। ਮੇਰਾ ਨਾਮ ਮਨਪ੍ਰੀਤ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਬਲਾਕ ਪ੍ਰਧਾਨ ਆ ਰਾਏਕੋਟ ਤੋਂ।
ਜਿਹੜੇ ਭਾਰਤ ਬੰਦ ਦੇ ਲਈ ਆਪਾਂ ਰਾਏਕੋਟ ਦੇ ਜਗਰਾਉਂ ਬਰਨਾਲਾ ਚੌਂਕ 'ਚ ਧਰਨਾ ਲਾਇਆ, ਕੀ ਕਹਿਣਾ ਤੁਹਾਡਾ?
ਇਹ ਜੀ ਜਿੱਦਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲਜ ਸੀਗੀ, ਅੱਜ 16 ਫਰਵਰੀ ਦੇ ਜਿਹੜਾ ਧਰਨਾ ਸੀਗਾ, ਉਹਨੂੰ ਜਿੱਦਾਂ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੀਗਾ ਕਿ ਹਰ ਜਿਹੜਾ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਤੁਸੀਂ ਜੇ ਟ੍ਰੇਡ ਯੂਨੀਅਨ ਨਾਲ ਮਿਲ ਕੇ ਜਿਹੜਾ ਧਰਨਾ ਲਗਾਉਣ ਲਈ ਕਿਹਾ ਗਿਆ ਸੀ, ਅੱਜ ਉਹਨੂੰ ਫੁੱਲ ਚੜਾਉਂਦੇ ਹੋਏ ਰਾਏਕੋਟ ਦੇ ਵਿੱਚ ਜਿਹੜਾ ਇੱਕ ਵੱਡਾ ਧਰਨਾ ਲਗਾਇਆ ਗਿਆ ਵਾ। ਮੇਰਾ ਨਾਮ ਮਨਪ੍ਰੀਤ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਬਲਾਕ ਪ੍ਰਧਾਨ ਆ ਰਾਏਕੋਟ ਤੋਂ।
ਜਿਹੜੇ ਭਾਰਤ ਬੰਦ ਦੇ ਲਈ ਆਪਾਂ ਰਾਏਕੋਟ ਦੇ ਜਗਰਾਉਂ ਬਰਨਾਲਾ ਚੌਂਕ 'ਚ ਧਰਨਾ ਲਾਇਆ, ਕੀ ਕਹਿਣਾ ਤੁਹਾਡਾ?
ਇਹ ਜੀ ਜਿੱਦਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲਜ ਸੀਗੀ, ਅੱਜ 16 ਫਰਵਰੀ ਦੇ ਜਿਹੜਾ ਧਰਨਾ ਸੀਗਾ, ਉਹਨੂੰ ਜਿੱਦਾਂ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੀਗਾ ਕਿ ਹਰ ਜਿਹੜਾ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਤੁਸੀਂ ਜੇ ਟ੍ਰੇਡ ਯੂਨੀਅਨ ਨਾਲ ਮਿਲ ਕੇ ਜਿਹੜਾ ਧਰਨਾ ਲਗਾਉਣ ਲਈ ਕਿਹਾ ਗਿਆ ਸੀ, ਅੱਜ ਉਹਨੂੰ ਫੁੱਲ ਚੜਾਉਂਦੇ ਹੋਏ ਰਾਏਕੋਟ ਦੇ ਵਿੱਚ ਜਿਹੜਾ ਇੱਕ ਵੱਡਾ ਧਰਨਾ ਲਗਾਇਆ ਗਿਆ ਵਾ। ਮੇਰਾ ਨਾਮ ਮਨਪ੍ਰੀਤ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਬਲਾਕ ਪ੍ਰਧਾਨ ਆ ਰਾਏਕੋਟ ਤੋਂ।
ਜਿਹੜੇ ਭਾਰਤ ਬੰਦ ਦੇ ਲਈ ਆਪਾਂ ਰਾਏਕੋਟ ਦੇ ਜਗਰਾਉਂ ਬਰਨਾਲਾ ਚੌਂਕ 'ਚ ਧਰਨਾ ਲਾਇਆ, ਕੀ ਕਹਿਣਾ ਤੁਹਾਡਾ?
ਇਹ ਜੀ ਜਿੱਦਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲਜ ਸੀਗੀ, ਅੱਜ 16 ਫਰਵਰੀ ਦੇ ਜਿਹੜਾ ਧਰਨਾ ਸੀਗਾ, ਉਹਨੂੰ ਜਿੱਦਾਂ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੀਗਾ ਕਿ ਹਰ ਜਿਹੜਾ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਤੁਸੀਂ ਜੇ ਟ੍ਰੇਡ ਯੂਨੀਅਨ ਨਾਲ ਮਿਲ ਕੇ ਜਿਹੜਾ ਧਰਨਾ ਲਗਾਉਣ ਲਈ ਕਿਹਾ ਗਿਆ ਸੀ, ਅੱਜ ਉਹਨੂੰ ਫੁੱਲ ਚੜਾਉਂਦੇ ਹੋਏ ਰਾਏਕੋਟ ਦੇ ਵਿੱਚ ਜਿਹੜਾ ਇੱਕ ਵੱਡਾ ਧਰਨਾ ਲਗਾਇਆ ਗਿਆ ਵਾ। ਮੇਰਾ ਨਾਮ ਮਨਪ੍ਰੀਤ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਬਲਾਕ ਪ੍ਰਧਾਨ ਆ ਰਾਏਕੋਟ ਤੋਂ।
ਜਿਹੜੇ ਭਾਰਤ ਬੰਦ ਦੇ ਲਈ ਆਪਾਂ ਰਾਏਕੋਟ ਦੇ ਜਗਰਾਉਂ ਬਰਨਾਲਾ ਚੌਂਕ 'ਚ ਧਰਨਾ ਲਾਇਆ, ਕੀ ਕਹਿਣਾ ਤੁਹਾਡਾ?
ਇਹ ਜੀ ਜਿੱਦਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲਜ ਸੀਗੀ, ਅੱਜ 16 ਫਰਵਰੀ ਦੇ ਜਿਹੜਾ ਧਰਨਾ ਸੀਗਾ, ਉਹਨੂੰ ਜਿੱਦਾਂ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੀਗਾ ਕਿ ਹਰ ਜਿਹੜਾ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਤੁਸੀਂ ਜੇ ਟ੍ਰੇਡ ਯੂਨੀਅਨ ਨਾਲ ਮਿਲ ਕੇ ਜਿਹੜਾ ਧਰਨਾ ਲਗਾਉਣ ਲਈ ਕਿਹਾ ਗਿਆ ਸੀ, ਅੱਜ ਉਹਨੂੰ ਫੁੱਲ ਚੜਾਉਂਦੇ ਹੋਏ ਰਾਏਕੋਟ ਦੇ ਵਿੱਚ ਜਿਹੜਾ ਇੱਕ ਵੱਡਾ ਧਰਨਾ ਲਗਾਇਆ ਗਿਆ ਵਾ।
ਮੇਰਾ ਨਾਮ ਮਨਪ੍ਰੀਤ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਬਲਾਕ ਪ੍ਰਧਾਨ ਆ ਰਾਏਕੋਟ ਤੋਂ।
ਜਿਹੜਾ ਭਾਰਤ ਬੰਦ ਦੇ ਲਈ ਆਪਾਂ ਰਾਏਕੋਟ ਦੇ ਜਗਰਾਉਂ ਬਰਨਾਲਾ ਚੌਂਕ 'ਚ ਧਰਨਾ ਲਾਇਆ, ਕੀ ਕਹਿਣਾ ਤੁਹਾਡਾ?
ਇਹ ਜੀ ਜਿੱਦਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਸੀਗੀ ਅੱਜ 16 ਫਰਵਰੀ ਦੇ ਜਿਹੜਾ ਧਰਨਾ ਸੀਗਾ, ਉਹਨੂੰ ਜਿੱਦਾਂ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੀਗਾ ਕਿ ਹਰ ਜਿਹੜਾ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਤੁਸੀਂ ਜਿਹੜੀ ਟ੍ਰੇਡ ਯੂਨੀਅਨ ਨਾਲ ਮਿਲ ਕੇ ਜਿਹੜਾ ਧਰਨਾ ਲਗਾਉਣ ਲਈ ਕਿਹਾ ਗਿਆ ਸੀ, ਅੱਜ ਉਹਨੂੰ ਫੁੱਲ ਚੜਾਉਂਦੇ ਹੋਏ ਰਾਏਕੋਟ ਦੇ ਵਿੱਚ ਜਿਹੜਾ ਇੱਕ ਵੱਡਾ ਧਰਨਾ ਲਗਾਇਆ ਗਿਆ ਵਾ।